ਬੰਦ ਖਲਾਸੀ ਭਾਣੈ ਹੋਏ।
ਬੰਦ ਖਲਾਸੀ ਜਿਹੜੀ ਹੈ, ਇਹ ਭਾਣਾ ਆਪਣਾ, ਗੁਰ ਕੇ ਭਾਣੇ ਚੱਲਣਾ ਖਲਾਸੀ ਹੈ। ਆਪਣੇ ਭਾਣੇ ਚੱਲਣਾ ਬੰਧਨਾਂ 'ਚ ਪੈ ਗਏ।
ਹੋਰ ਆਖ ਨ ਸਕੈ ਕੋਈ।
ਬਸ ਹੋਰ ਇਹ 'ਚ ਕਿਸੇ ਦਾ ਕੋਈ ਦਖਲ ਨਹੀਂ ਹੈ। ਕੋਈ ਕੋਈ ਆ ਗਿਆ ਨਾ ਵਿੱਚ, ਪਰਮੇਸ਼ਰ ਆ ਗਿਆ ਕੋਈ ਨਹੀਂ। ਤੇਰਾ ਭਾਣਾ ਤੇ ਬੰਧਨ ਤੋੜਨੇ ਨੇ, ਤੋੜੇ ਬੰਧਨ ਹੋਏ ਮੁਕਤ, ਸ਼ਬਦ ਮਨ ਵਸਾਏ। ਹੁਣ ਦੱਸੋ ਇੱਥੇ ਪਰਮੇਸ਼ਰ ਦਾ ਕੀ ਰੋਲ ਹੈ? ਆਨੰਦ ਸਾਹਿਬ ਜੀ, ਤੋੜੇ ਬੰਧਨ ਹੋਏ ਮੁਕਤ, ਸ਼ਬਦ ਮਨ ਵਸਾਏ। ਜੇ ਸ਼ਬਦ ਗੁਰ ਕਾ ਮਨ ਵਸਾ ਲਵੇਂ ਤਾਂ ਬੰਧਨ ਤੋੜ ਕੇ ਮੁਕਤ ਹੋ ਜਾਏਗਾ, ਗਰੰਟੀ ਹੈ ਇਸ ਗੱਲ ਦੀ। ਫਿਰ ਭਾਣਾ ਤੇਰਾ ਹੋਇਆ, ਕਿਹਦਾ ਹੋਇਆ?
ਆਪਣਾ ਤੇ ਆਪਣਾ ਆਪੇ ਹੀ ਕਾਲ ਸਵਾਏ।
ਆਪਣੇ ਹੱਥੀਂ ਆਪਣਾ ਆਪੇ ਹੀ ਗੱਲ ਸੋਚ। ਜਾਂ ਪੈਰ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ, ਜਿਹਨੇ ਤਾਂ ਬੰਧਨ ਪਾ ਲਏ, ਪੈਰ ਕੁਹਾੜਾ ਮਾਰ ਲਿਆ ਉਹਨੇ। ਇਹ ਆਪਣਾ ਰੋਲ ਹੈ।
ਜੇ ਕੋ ਖਾਇਕ ਆਖਣ ਪਾਏ।
ਜੇ ਕੋਈ ਮੂਰਖ ਅਕਲ ਤੋਂ ਖਾਲੀ ਖਾਰਜ ਕੋਈ ਹੋਰ ਕੁਝ ਕਹੇ,
ਉਹ ਜਾਣੈ ਜੇਤੀਆ ਮੂੰਹ ਖਾਏ।
ਇਹਦੇ ਅਰਥ ਹੋਰ ਕੱਢੇ। ਜੇ ਕੋਈ ਹੋਰ ਕਹੇ, ਉਹ ਜਾਣੇ ਜੇਤੀਆਂ ਮੂੰਹ ਕਾ, ਉਹਨੂੰ ਪਤਾ ਫਿਰ ਉਹਦੇ ਇੰਨੀਆਂ ਗਾਂ ਚ ਚਪੇੜਾਂ ਪੈਣੀਆਂ। ਤਾਂ ਇਹਨੂੰ ਇਹ ਕਿਹਨੇ ਕਹੀ ਸੀ ਗੱਲ? ਗੱਲ ਇੰਨੀ ਹੋਰ ਜਗ੍ਹਾ ਖੁਲਾਸਾ ਕੀਤਾ ਤਾਂ ਅਰਥ ਉਲਟ ਕਿਵੇਂ ਕਰਦੇ? ਉਹਦੇ ਮੂੰਹ ਤੇ ਹੀ ਪੈਂਦੀਆਂ ਨੇ ਜਿਹੜੀਆਂ ਆਪਣੇ ਹੱਥੀਂ ਆਪਣਾ ਆਪੇ ਹੀ ਖਾਲ ਸਵਾਰੀਏ ਪਈਆਂ ਨੇ ਮੂੰਹ ਤੇ। ਗੁਰਬਾਣੀ 'ਚ ਬਹੁਤ ਪਈਆਂ ਹੋਈਆਂ ਨੇ ਮੂੰਹ ਤੇ ਅੱਗੇ। ਉਹ ਜਾਣੇ ਜੇਤੀਆਂ ਮੂੰਹ ਖਾਏ, ਜੇ ਅਰਥ ਦੂਏ ਕਰੂਗਾ, ਦੇਖ ਲਵੇ ਗੁਰਬਾਣੀ ਪੜ੍ਹ ਕੇ, ਮੂੰਹ ਤੇ ਵੱਜਦੀਆਂ ਨੇ ਚਪੇੜਾਂ। ਇੱਥੇ ਹੀ ਵੱਜਦੀਆਂ ਨੇ, ਹੋਰ ਕਿੱਥੇ ਗਾਹਾਂ ਵੱਜਣੀਆਂ ਨੇ? ਜਿੱਥੇ ਬਾਣੀ ਕਹਿੰਦੀ ਹੈ ਨਹੀਂ ਅਰਥ ਇਹਦੇ, ਚਪੇੜ ਵੱਜਦੀ ਹੈ ਉੱਥੇ। ਆਪਣੇ ਹੱਥੀਂ ਆਪਣਾ ਆਪੇ ਕਾ ਸਵਾਰੀਏ, ਆਪਣੇ ਭਾਣੇ ਚੱਲੇ ਭਾਈ, ਵਿਚਰ ਚੋਟਾ ਖਾਏ। ਚੋਟਾ ਚਪੇੜੇ ਹੈ ਨਾ। ਬਹੁਤ ਪੰਕਤੀਆਂ ਨੇ ਗੁਰਬਾਣੀ 'ਚ ਪਈਆਂ, ਉਹ ਚਪੇੜਾਂ ਨੇ ਵੱਜੀ ਹੋਈਆਂ, ਨਹੀਂ ਅਰਥ ਹੋ ਸਕਦੇ ਇਹ। ਜੇ ਕੋਈ ਮੂਰਖ ਕਰ ਲੂ ਨਾ ਅਰਥ, ਉਹ ਜਾਣੇ ਜੇਤੀਆਂ ਮੂੰਹ ਖਾਏ, ਫਿਰ ਦੇਖ ਲੂ ਕਿੰਨੀਆਂ ਪੈਂਦੀਆਂ ਨੇ ਅੱਗੋਂ।
ਆਪੇ ਜਾਣੈ ਆਪੇ ਦੇ, ਆਖੈ ਸੇ ਭੀ ਕੇਈ ਕੇਈ।
ਆਪੇ ਜਾਣੇ ਆਪੇ ਦੇ।
ਆਪੇ ਜਾਣਾ ਪਰਮੇਸ਼ਰ ਜਾਣਦਾ ਸਭ ਕੁਝ, ਇਹ ਨਹੀਂ ਜਾਣਦਾ ਜੀਵ ਕੁਝ ਨਹੀਂ ਜਾਣਦਾ ਤੇ ਤਰਨਾ ਵੀ ਨਹੀਂ ਜਾਣਦਾ, ਮੈਂ ਜਾਣ ਜਨ ਤਰਵੇ ਨਾ ਜਾਣਦਾ, ਪਰਮੇਸ਼ਰ ਸਭ ਕੁਝ ਜਾਣਦਾ। ਆਪੇ ਤੇ ਜਿਹੜੀ ਤੈਨੂੰ ਲੋੜ ਹੈ ਨਾ ਸੰਸਾਰੀ ਚੀਜ਼ ਦੀ, ਉਹ ਆਪੇ ਦੇ। ਡਾਕਟਰ ਆਪਣੀ ਮਰਜ਼ੀ ਨਾਲ ਦਵਾ ਦਿੰਦਾ ਹੈ। ਇਹ ਜਿਹੜੀ ਬਿਖ ਹੈ ਇਹ ਦਵਾਈ ਹੈ, ਸੰਸਾਰ ਦੀ ਮਾਇਆ ਦਵਾਈ ਹੈ। ਇਹ ਜਿਹੇ ਜਿਹੀ ਤੈਨੂੰ ਲੋੜ ਹੈ ਉਹ ਜਿਹੀ ਮਿਲਣੀ। ਅੱਡੋ ਅੱਡ ਬਿਮਾਰੀਆਂ ਨੇ, ਅੱਡੋ ਅੱਡ ਦਵਾਈਆਂ, ਕਿੰਨੀ ਮਾਤਰਾ 'ਚ ਦਵਾਈ ਦੇਣੀ ਹੈ ਤੈਨੂੰ ਉਹਨੂੰ ਜ਼ਿਆਦਾ ਪਤਾ ਹੈ, ਤੈਨੂੰ ਕਿੰਨੀ ਚਾਹੀਦੀ ਹੈ ਉਹਨੂੰ ਜ਼ਿਆਦਾ ਪਤਾ ਹੈ, ਸਾਨੂੰ ਨਹੀਂ ਪਤਾ ਇਸ ਬਾਰੇ। ਉਹ ਜਾਣਦਾ, ਅਸੀਂ ਨਹੀਂ ਜਾਣਦੇ। ਅਸੀਂ ਜ਼ਿਆਦਾ ਤਾਂ ਮੰਗਦੇ ਹਾਂ ਨਾ, ਅਸੀਂ ਜਾਣਦੇ ਨਹੀਂ। ਆਪੇ ਜਾਣਾ ਆਪੇ ਦੇ ਜਿਹੜੇ ਦੁਨਿਆਵੀ ਪਦਾਰਥ ਨੇ ਦੇ ਰਿਹਾ ਆਪ, ਉਹ ਉਹ ਜਾਣਦਾ ਸਾਨੂੰ ਕਿੰਨੇ ਚਾਹੀਦੇ ਨੇ, ਸਾਨੂੰ ਨਹੀਂ ਪਤਾ ਸਾਨੂੰ ਕਿੰਨੇ ਚਾਹੀਦੇ ਨੇ। ਦੁਨਿਆਵੀ ਪਦਾਰਥ ਦੀ ਗੱਲ ਆ ਗਈ ਜਿਹੜੇ ਅਸੀਂ ਮੰਗਦੇ ਹਾਂ, ਜਿਹਨਾਂ 'ਚ ਹਰ ਵਕਤ ਧਿਆਨ ਹੈ, ਜਿਹਦੇ ਪਰ ਸਾਰਾ ਨੱਠ ਭੱਜ ਹੈ, ਉਹ ਆਪੇ ਹੀ ਦੇ ਰਿਹਾ। ਦੂਰ ਗੁਸਲ ਮਾਰ ਵਾਲਿਆਂ ਨੂੰ ਜਾਣ ਕੇ ਦੇ ਰਿਹਾ, ਉਹ ਆਪੇ ਦੇ ਰਿਹਾ। ਉਹ ਦਬੇ ਹੋਏ ਥੱਲੇੋਂ ਕੱਢਣੇ ਨੇ। ਜਿਹੜੇ ਨੀਚ ਕਰਮ ਕਰਦੇ ਨੇ ਨਾ, ਧਰਮ ਦੇ ਨਾਂ ਤੇ ਧੱਕਾ ਕਰਦੇ ਨੇ, ਇਹ ਜਨਮਾਂ 'ਚ ਅਗਲਾ ਜਨਮ ਨੀਚਾਂ ਦੇ ਘਰ ਹੋ ਜਾਂਦਾ ਉਹਨਾਂ ਦਾ, ਤੇ ਉਹ ਰਹਿਮ ਕਰਨ ਦੇ ਕਾਬਲ ਹੁੰਦੇ ਨੇ। ਜਿਹੜਾ ਜੱਜ ਫਾਂਸੀ ਲਿਖਦਾ ਹੈ ਜਾਂ ਬਾਮੁਸ਼ੱਕਤ ਸਜ਼ਾ ਲਿਖਦਾ ਹੈ, ਉਹਦਾ ਉਹਨੇ ਕੀ ਕੀਤਾ ਹੁੰਦਾ ਹੈ? ਉਹਦਾ ਕੋਈ ਨੁਕਸਾਨ ਕੀਤਾ ਹੁੰਦਾ ਹੈ? ਜੱਜ ਦਾ ਤਾਂ ਕੋਈ ਨੁਕਸਾਨ ਨਹੀਂ ਕੀਤਾ, ਪਰ ਉਹਦੀ ਡਿਊਟੀ ਬਣਦੀ ਹੈ ਸਜ਼ਾ ਦੇਵੇ ਉਹਨੂੰ। ਜੇ ਸਜ਼ਾ ਦਰਗਾਹ 'ਚੋਂ ਮਿਲੀ ਹੋਈ ਹੈ, ਤੁਹਾਨੂੰ ਕਾਹਦੇ ਤਰਸ ਆਉਂਦਾ ਉਹਦੇ ਤੇ? ਉਹਨੂੰ ਤਾਂ ਪਤਾ ਹੈ ਪਿਛਲੇ ਜਨਮ 'ਚ ਕੀ ਕੀਤਾ, ਤੁਹਾਨੂੰ ਨਹੀਂ ਪਤਾ ਕੀ ਕੀਤਾ ਉਹਨੇ। ਤੁਸੀਂ ਇਹ ਕਿਉਂ ਨਹੀਂ ਸੋਚਦੇ ਵੀ ਇਹਨਾਂ ਦੇ ਕਰਮ ਐਸੇ ਹੋਣੇ, ਪਿਛਲੇ ਐਸੇ ਹੋਣੇ ਨੇ ਤਾਂ ਕੀਤਾ। ਉਹ ਆਪੇ ਜਾਣੇ ਆਪੇ ਦੇ। ਜਿਹੜਾ ਦੇ ਰਿਹਾ ਉਹਨੂੰ ਉਹਨੂੰ ਨਹੀਂ ਪਤਾ ਵੀ ਕੀ ਦੇਣਾ ਕੀ ਨਹੀਂ ਦੇਣਾ। ਇਹ ਵੀ ਇਹਨਾਂ ਦੇ ਭਲੇ ਵਾਸਤੇ ਹੀ ਹੈ ਜੇ ਘੱਟ ਦਿੰਦਾ ਇਹਨਾਂ ਨੂੰ। ਉਸ ਵੇਲੇ ਅਸੀਂ ਭਾਣੇ ਤੋਂ ਬਾਹਰ ਚਲੇ, ਪਰਮੇਸ਼ਰ ਚ ਨੁਕਸ ਕੱਢਣ ਲੱਗ ਜਾਂਦੇ, ਰਹਿਮਦਿਲ ਬਣ ਜਾਂਦੇ ਆ। ਰਹਿਮ ਨਹੀਂ ਹੈ। ਕਿਸੇ ਨੂੰ ਦੂਈ ਸੀਸੀ ਦਵਾਈ ਦੇ ਲਈ ਚੱਕ ਕੇ ਬਿਮਾਰ ਨੂੰ ਮਾਰ ਦੇਣਾ। ਤੁਸੀਂ ਉਹਨਾਂ ਦੇ ਹਸਪਤਾਲ 'ਚ ਦਖਲ ਕਰ ਦਿੰਦੇ ਰਹੇ, ਤੁਸੀਂ ਤਾਂ ਆਮ ਮਰੀਜ਼ ਹੋ। ਇਸ ਕਰਕੇ ਸੰਸਾਰ ਦੇ ਪੁੰਨ ਪਾਪ ਨੂੰ ਗੁਰਬਾਣੀ ਪੁੰਨ ਪਾਪ ਨਹੀਂ ਮੰਨਦਾ। ਸੰਸਾਰ ਦੇ ਆਦਮੀ ਦਿਆਲੂ ਨਹੀਂ ਹੋ ਸਕਦਾ, ਦਇਆ ਜਾਣਦਾ ਹੀ ਨਹੀਂ।
ਉਹ ਕਹਿੰਦੇ ਜੇ ਤਾਂ ਦਇਆ ਜਾਣਨੀ ਹੈ ਨਾ, ਸਿਰਫ ਜੀ ਕੀ ਦਇਆ ਜਾਣ, ਕੁਛ ਪੁੰਨਦਾਨ ਕਰ ਬਸ। ਦੂਆ ਪੁੰਨਦਾਨ ਤੇਰੇ ਹੱਥ 'ਚ ਨਹੀਂ, ਦੂਆ ਪੁੰਨਦਾਨ ਹੱਥ 'ਚ ਦੂਏ ਦੇ। ਮਾਇਆ ਦਾ ਪੁੰਨਦਾਨ ਸੰਸਾਰ ਦੇ ਕਿਸੇ ਬੰਦੇ ਦੇ ਹੱਥ 'ਚ ਨਹੀਂ ਦਿੱਤਾ ਹੋਇਆ ਉਹਨੇ, ਪਰ ਨਾ ਦੇਣਾ, ਨਾ ਇਹਨਾਂ ਨੂੰ ਇੰਨੀ ਅਕਲ ਹੈ।
ਵਾਹਿਗੁਰੂ।
ਇਹਦੇ ਹੱਥ ਸਿਰਫ ਦਿੱਤਾ ਹੋਇਆ ਜੇ ਆ ਗੁਰਬਾਣੀ ਦਾ ਦਿੱਤਾ ਹੋਇਆ। ਦਇਆ ਜਾਣੇ ਜੀ ਕੀ, ਜੀ ਕੀ ਦਇਆ ਨੂੰ ਜਾਣੋ ਸਮਝੋ, ਫੇਰ ਜੀ ਵਾਸਤੇ ਦਾਨ ਕਰੋ। ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਣ ਮਿਲਾਏ। ਇਹ ਕੰਮ ਆਦਮੀ ਵਾਸਤੇ ਸਿਰਫ ਇਹ ਕਰ ਸਕਦਾ ਜੇ ਕੋਈ ਕਰਨਾ ਚਾਹੇ, ਹੋਰ ਕੁਝ ਨਾ ਕਰੇ ਉਹ, ਹੋਰ ਬਾਕੀ ਉਹਦੇ ਭਾਣੇ ਚੱਲੀ ਜਾਵੇ, ਬਾਕੀ ਉਹਦੇ ਭਾਣੇ ਚੱਲੋ। ਸ੍ਰਿਸ਼ਟੀ 'ਚ ਕੀ ਹੋ ਰਿਹਾ, ਕੀ ਉਹ ਕਰ ਰਿਹਾ, ਕੀ ਨਹੀਂ ਕਰ ਰਿਹਾ, ਜੋ ਕਰ ਰਿਹਾ ਠੀਕ ਕਰ ਰਿਹਾ। ਜਦ ਅਸੀਂ ਕਹਿੰਦੇ ਉਹਦਾ ਭਾਣਾ ਮਿੱਠਾ ਲੱਗਦਾ ਹੈ, ਜੇ ਗਰੀਬ ਦੇਖ ਕੇ ਮਿੱਠਾ ਨਹੀਂ ਲੱਗਦਾ ਫਿਰ ਫਿਰ ਕਹਿੰਦੇ ਨਹੀਂ ਮਿੱਠਾ ਲੱਗਦਾ, ਫਿਰ ਕੌੜਾ ਕਾਹਤੇ ਲੱਗਦਾ? ਕੋਈ ਦੁਖੀ ਦੇਖ ਲਿਆ ਕੌੜਾ ਕਾਹਤੇ ਲੱਗਦਾ? ਕੌੜਾ ਲੱਗਿਆ ਸੀ ਬੁੱਧ ਨੂੰ, ਗਿਆਨ ਹੀ ਨਹੀਂ ਹੋਇਆ ਸਾਰੀ ਜ਼ਿੰਦਗੀ ਲੱਗਿਆ ਸੀ ਨਾ। ਭਗਤੀ ਵੀ ਕਰਨ ਚਲਿਆ ਗਿਆ ਬਾਰਾਂ ਸਾਲ, ਸਭ ਕੁਝ ਕਰ ਲਿਆ, ਗਿਆਨ ਨਹੀਂ, ਉਹ ਚੀਜ਼ ਨਹੀਂ ਮਿਲੀ। ਕਿਉਂ? ਉਹ ਉਹਨੂੰ ਵਿਰੋਧ ਕੀਤਾ ਸੀ ਹੁਕਮ ਦਾ ਉੱਥੇ, ਉਹ ਦੁਖੀ ਹੋ ਗਿਆ। ਦੁਖੀ ਨੂੰ ਦੇਖ ਕੇ, ਦੁਖੀ ਨੂੰ ਦੇਖ ਕੇ ਦੁਖੀ ਹੋਣ ਵਾਲਾ ਮੂਰਖ ਹੁੰਦਾ, ਸੁਖੀ ਨਹੀਂ ਹੋ ਸਕਦਾ, ਦੁਖੀ ਹੋ ਰਹੂਗਾ। ਕਿ ਦੁਖੀ ਉਹਨੂੰ ਦਿਖਦੇ ਰਹਿਣੇ ਨੇ ਸੰਸਾਰ 'ਚ, ਉਹ ਸੁਖੀ ਹੋ ਨਹੀਂ ਸਕਦਾ। ਸੁਖੀ ਕਿਵੇਂ ਹੋਊਗਾ? ਭਗਤ ਸੁਖੀ ਕਿਵੇਂ ਸੀ? ਕੀ ਦੁਨੀਆ ਦੇ ਵਿੱਚ ਦੁਖੀ ਲੋਕ ਮੁੱਕ ਗਏ ਸੀ? ਕੀ ਕੋਈ ਦੁਨੀਆ 'ਚ ਦੁਖੀ ਨਹੀਂ ਸੀ? ਗੁਰੂ ਨਾਨਕ ਨੂੰ ਮਿਲਿਆ ਕਿ ਉਦੋਂ ਕੋਈ ਦੁਖੀ ਹੈ ਹੀ ਨਹੀਂ ਸੀ ਸੰਸਾਰ 'ਚ, ਫਿਰ ਉਹ ਸੁਖੀ ਕਾਹਦੇ ਸੀ? ਉਹ ਸੁੱਖ ਸਾਗਰ 'ਚ ਕਿਵੇਂ ਰਹਿੰਦੇ ਸੀ? ਸੰਸਾਰ ਨਾਲ ਤੋੜੀ ਹੋਈ ਸੀ। ਤੁਮ ਸੰਗ ਜੋੜ
ਜੋੜ ਔਰ ਸੰਗ
ਤੋੜੀ ਹੋਈ ਹੈ, ਜਿਹਨੇ ਤੋੜੀ ਨਹੀਂ ਹੋਈ ਉਹਨੂੰ ਦੁਖੀ ਦੀਂਦੇ ਨੇ, ਜਿਹਨੇ ਤੋੜ ਲਈ ਉਹਨੂੰ ਸਾਰੇ ਸਾਰੇ ਹੀ ਦੁਖੀ ਨੇ। ਜਿਹੜੇ ਜ਼ਿਆਦਾ ਸੁਖੀ ਨੇ ਉਹ ਜ਼ਿਆਦਾ ਦੁਖੀ ਦੀਂਦੇ ਨੇ।
ਜਿਹੜੇ ਡੂੰਘੇ ਸਮੁੰਦਰ 'ਚ ਵੜੇ ਹੋਏ ਨੇ ਨਾ ਵਿਚਾਲੇ, ਉਹਨਾਂ ਦਾ ਮੁੜਨਾ ਮੁਸ਼ਕਲ ਹੈ। ਜਿਹੜੇ ਕਿਨਾਰੇ ਤੇ, ਇਹ ਗਰੀਬ ਕਿਨਾਰੇ ਤੇ ਖੜੇ ਨੇ ਥੋੜ੍ਹੇ ਥੋੜ੍ਹੇ ਪਾਣੀ ਦੇ, ਇਹ ਕਿਨਾਰੇ ਦੇ ਨੇੜੇ ਖੜੇ ਨੇ, ਉਹ ਬਹੁਤ ਡੂੰਘੇ ਸਮੁੰਦਰ 'ਚ ਖੜੇ ਨੇ, ਉਹ ਕਿਨਾਰੇ ਤੇ ਖੰਮੀ ਕਰਨ ਲੱਗਣਗੇ ਜਿਹੜੇ ਜ਼ਿਆਦਾ ਨੇ ਅਮੀਰ। ਦੁੱਖ ਦਾਰੂ ਸੁੱਖ ਇਹ ਕੀ ਹੈ?
ਰੋਗ ਪਿਆ।
ਇਹ ਕੀ ਸੀ? ਤੁਸੀਂ ਉਹਨਾਂ ਦਾ ਸੁੱਖ ਖੋਹਨੇ ਹੋ, ਦਾਰੂ ਖੋਹ ਕੇ ਗਏ ਨੇ, ਉਹਨਾਂ ਦੀ ਦਾਰੂ ਅਸੀਂ ਪੀਣ ਨਹੀਂ ਦੇਣੀ। ਦੁੱਖ ਦਾ ਉਹਨਾਂ ਨੂੰ ਦਾਰੂ ਦਿੱਤੇ, ਤੁਸੀਂ ਉਹਨਾਂ ਨੂੰ ਰੋਗ ਦੇਣ ਲੱਗੇ ਹੋ ਸੁੱਖ। ਬੜੇ ਅਕਲ ਵਾਲੇ ਉਹਨਾਂ ਨੂੰ ਸੁੱਖ ਤੇ ਰੋਗ ਦੇਣ ਲੱਗੇ ਨੇ ਵੀ ਛੱਡ ਦੋ, ਜੋ ਉਹਨਾਂ ਨੂੰ ਦਿੱਤਾ ਹੈ ਪੀਣ ਦਿਓ, ਰਚਨਾ 'ਚ ਬਹੁਤਾ ਦਖਲ ਨਾ ਦਿਓ। ਇਹ ਜੋ ਕੀਤਾ ਪਰਮੇਸ਼ਰ ਨੇ ਠੀਕ ਕੀਤਾ। ਇਹ ਲੋਕਾਂ ਦੇ ਬਹਾਨੇ ਹੁੰਦੇ ਨੇ ਉਹਨਾਂ ਦੇ ਜ਼ਰੀਏ ਪਚਾਸੀ ਪੈਸੇ ਖਾਣ ਦੇ। ਜਿਨ੍ਹਾਂ ਨੇ ਪਚਾਸੀ ਪੈਸੇ ਹੜੱਪਣੇ ਨੇ ਨਾ, ਵਿੱਚੋਂ ਪੰਦਰਾਂ ਪੈਸੇ ਗਰੀਬਾਂ ਨੂੰ ਦੇਣੇ ਨੇ, ਇਹ ਸਟੰਟ ਉਹ ਕਰਦੇ ਹੁੰਦੇ ਨੇ। ਗੁਰਮੁਖਾਂ ਨੇ ਨਹੀਂ ਕੀਤੇ, ਇਹ ਉਹ ਕਰਦੇ ਨੇ ਸੰਸਥਾਵਾਂ ਬਣਾ ਕੇ। ਪਚਾਸੀ ਪੈਸੇ ਜੋ ਉਹਨਾਂ ਨੇ ਆਪ ਖਾਣੇ ਨੇ, ਪਚਾਸੀ ਨਹੀਂ ਖਾਣਗੇ ਪੰਜਾਹ ਖਾ ਲੈਣਗੇ। ਇਹ ਪਰਪੰਚ ਹੈ, ਇਹਨੂੰ ਗੁਰਬਾਣੀ ਪਰਪੰਚ ਕਹਿੰਦੀ ਹੈ। ਬਿਰਲੇ ਕਹੀਏ ਨਾਨਕਾ ਜੇ ਨਾ ਰਚੈ, ਪਰਮੇਸ਼ਰ ਦੀ ਰਚਨਾ ਵਿੱਚ ਦਖਲ ਦੇਣਾ ਪਰਪੰਚ।
ਪਰਪੰਚ।
ਸਾਬਤ ਕਰਨਾ ਵੀ ਅਸੀਂ ਬੜੇ ਦਿਆਲੂ ਆ, ਪਰਪੰਚ। ਦਿਆਲੂ ਤਾਂ ਹੋ ਹੀ ਨਹੀਂ ਸਕਦਾ ਪਰਪੰਚ। ਸਾਬਤ ਕਰਨਾ ਮੈਂ ਦਾਨੀ ਹਾਂ, ਸਾਬਤ ਕਰਨਾ ਸਾਬਤ ਕਰਨਾ ਮੈਂ ਭਗਤਾਂ, ਜਿਵੇਂ ਉਹ ਪੂਰਨ ਸਿੰਘ ਨੇ ਕੀਤਾ ਸੀ। ਪਰਪੰਚ ਹੈ, ਸਾਰਾ ਪਰਪੰਚ ਹੈ, ਇਹ ਤਾਂ ਪਰਪੰਚ ਹੈ। ਉਹਦੇ ਆਲੇ ਦੁਆਲੇ ਜਿਹੜੇ ਬੰਦੇ ਨੇ ਉਹ ਦੇਖ ਲਓ ਕਹੇ ਜਿਹੇ ਸਾਰੇ, ਪਰਪੰਚ ਹੈ ਤਾਂ। ਗੁਰਬਾਣੀ ਦੇ ਦ੍ਰਿਸ਼ਟੀਕੋਣ ਤੋਂ ਪਰਪੰਚ ਹੈ। ਭਗਤਾਂ ਨੇ ਨਹੀਂ ਇਹ ਕੰਮ ਕੀਤਾ। ਭਗਤਾਂ ਕਹਿੰਦਾ ਕਰਤੇ ਕੀਮਤ ਕਰਤਾ ਜਾਣੈ, ਕਹਿ ਜਾਣੈ ਗੁਰਸੂਰਾ। ਉਹ ਕਿਉਂ ਕੀਤਾ ਉਹਨੇ ਤਾਂ ਉਹ ਜਾਣਦਾ। ਉਹਨੇ ਦਵਾ ਦਿੱਤੀ ਹੈ ਕੌੜੀ ਉਹਨੂੰ। ਕਿਸੇ ਦਾ ਆਪਰੇਸ਼ਨ ਕਰਨਾ ਡਾਕਟਰ ਨੇ, ਉਹਨੂੰ ਪਾੜਨਾ। ਤੁਸੀਂ ਕਹਿੰਦੇ ਅਸੀਂ ਇਹਦਾ ਢਿੱਡ ਨਹੀਂ ਪਾੜਨ ਦੇਣਾ। ਹਾਂਜੀ,
ਆਪੇ ਜਾਣੈ ਆਪੇ ਦੇਇ, ਆਖੈ ਸੇ ਭੀ ਕੇਈ ਕੇ।
ਆਪੇ ਜਾਣੇ ਆਪੇ ਤੇ, ਆਪੇ ਜਾਣਦਾ ਸਭ ਕੁਝ। ਉਹ ਜਾਣਦਾ ਤਾਂ ਆਪੇ ਤਾਂ ਦਿੰਦਾ, ਜਿਹਨੂੰ ਜਿਹੜੀ ਚੀਜ਼ ਦੇਣੀ ਹੈ ਉਹੀ ਦਿੰਦਾ, ਵੱਧ ਘੱਟ ਨਹੀਂ ਦਿੰਦਾ ਕਿਸੇ ਨੂੰ। ਦਵਾਈ ਡਾਕਟਰ ਨੂੰ ਪਤਾ ਮੈਂ ਕੀ ਦੇਣੀ ਹੈ। ਤੁਸੀਂ ਬਹੁਤੇ ਆਪ ਡਾਕਟਰ ਨਾ ਬਣੋ, ਤੁਸੀਂ ਤਾਂ ਆਪ ਦਾਖਲ ਹੋ ਹਸਪਤਾਲ 'ਚ। ਜਿਹਦੇ ਹਸਪਤਾਲ ਦਾ ਤੁਸੀਂ ਮਰੀਜ਼ ਰਹੋ, ਡਾਕਟਰ ਨਾ ਬਣੋ, ਡਾਕਟਰ ਨੂੰ ਡਾਕਟਰ ਰਹਿਣ ਦਿਓ।
ਆਪ ਮਰੀਜ਼ ਬਣ ਕੇ ਰਹੋ, ਚੰਗੀ ਗੱਲ। ਇਹ ਤਾਂ ਆਪ ਬਿਮਾਰ, ਤੈਨੂੰ ਭਾਈ ਜੇ ਇਹੋ ਜਿਹੀ ਦਵਾਈ ਦਿੱਤੀ ਹੈ, ਦੁਖੀ ਕੀਤਾ, ਇਹ ਵੀ ਠੀਕ ਹੀ ਕੀਤਾ ਉਹਨੇ, ਕੋਈ ਨਹੀਂ, ਦੁੱਖ ਦਾਰੂ ਹੈ। ਤੂੰ ਸਮਾਂ ਉਹਨੂੰ ਨੇੜੇ ਹੈ, ਪਿਆਰਾ ਹੈ, ਤਾਂ ਦਿੱਤਾ। ਉਹਨੂੰ ਐ ਸਮਝਾ ਦੋ। ਉਹਦਾ ਗਿਆਨ ਜਿੱਦਣ ਬਦਲ ਗਿਆ, ਕभी ਰਵਿਦਾਸ ਨੂੰ ਨਹੀਂ ਲੱਗਿਆ ਮੈਂ ਗਰੀਬ। ਰਵਿਦਾਸ ਦੀ ਕੋਈ ਸ਼ਿਕਾਇਤ ਹੈ ਮੈਨੂੰ ਗਰੀਬੀ ਦਿੱਤੀ? ਦਿਖਾਓ ਗੁਰਬਾਣੀ ਕਿੱਥੇ ਸ਼ਿਕਾਇਤ ਹੈ। ਕਬੀਰ ਦੀ ਕੋਈ ਸ਼ਿਕਾਇਤ ਹੈ? ਨਾਮਦੇਵ ਨੇ ਸੋ ਕਿਹਾ, ਕਹਿੰਦਾ ਮੈਂ ਛੀਂਬਾ ਸੀ, ਨੀਚ ਸੀਗਾ, ਕਾਹਨੂੰ ਕਹਿੰਦਾ ਮੇਰੇ ਤਾਂ ਘਰ ਆਉਣਾ ਸੀ, ਤੈਨੂੰ ਵੀ ਕਹਿ ਦੇਣਗੇ ਤਾਂ ਵੀ ਨੀਚ ਹੋਣਾ ਰੱਬ ਜਿਹੜਾ ਇਹਦੇ ਆ ਗਿਆ, ਅਸਲੀ ਦਾ ਆ ਨਹੀਂ ਸਕਦਾ ਉੱਚਾ ਤੇ ਮੈਨੂੰ ਤੈਂ ਮੈਨੂੰ ਜੇ ਆਉਣਾ ਹੀ ਸੀ ਤਾਂ ਨੀਚ ਤੇ ਘਰ ਜਨਮ ਦੇ ਕੇ ਕਾਹਨੂੰ ਭਗਤ ਬਣਾਉਣਾ ਸੀ। ਇਹ ਲੋਕ ਤੈਨੂੰ ਇਹ ਕਹਿਣਗੇ ਤੇਰੀ ਪੈਜ ਜਿਹੜੀ ਹੈਗੀ ਇਹੀ ਪਿੱਛੇ ਜਾਂਦੀ ਹੈ, ਤੇਰੀ ਇੱਜ਼ਤ ਦੀ ਮੈਨੂੰ ਉਹ ਫਿਕਰ ਹੈ। ਉਹਨੇ ਤਾਂ ਪਰਵਾਹ ਨਹੀਂ ਕੀਤੀ ਕਿਸੇ ਦੀ ਕੀਤੀ। ਇਹਨਾਂ ਨੇ ਸਿਮਰਤੀਆਂ ਬਣਾ ਕੇ ਸਭ ਕੁਝ ਕਰ ਲਿਆ, ਉਹਨੇ ਸਿਮਰਤੀਆਂ ਦੇ ਖਿਲਾਫ ਹੀ ਬਗਾਵਤ ਕਰਤੀ। ਲੈ ਤੁਸੀਂ ਲਿਖੋ ਮੈਂ ਚਮਾਰ ਦੇ ਘਰ ਪੈਦਾ ਹੁੰਦਾ ਜਾ ਕਰਤਾ ਨਾ, ਕੀ ਜਵਾਬ ਦੇਣਗੇ ਫਿਰ ਉਹ? ਜਿਹਨੂੰ ਤੁਸੀਂ ਚਮਾਰ ਕਹਿੰਦੇ ਹੋ ਹੱਥ ਨਹੀਂ ਲਾਉਂਦੇ, ਮੈਂ ਉਹਦੇ ਪ੍ਰਗਟ ਹੋਣਾ, ਉਹਦੇ ਉਹਦੇ ਥਰੂ ਪ੍ਰਗਟ ਹੋਣਾ, ਮੈਂ ਹੀ ਚਲਾਏ ਦੇ ਥਰੂ ਪ੍ਰਗਟ ਹੋਣਾ, ਮੈਂ ਹੀ ਨਾਈ ਦੇ ਥਰੂ ਪ੍ਰਗਟ ਹੋਣਾ, ਮੈਂ ਹੀ ਛੀਂਬੇ ਦੇ ਘਰ ਪ੍ਰਗਟ ਹੋਣਾ, ਭਗਤ ਬਣ। ਫਿਰ ਕੀ ਐਸਾ ਇਕੱਠਾ ਹੀ ਚੱਕਰ ਚਲਾਇਆ ਸਿਮਰਤੀਆਂ ਦੀ, ਉਹਨਾਂ ਦੀ ਬੰਮ ਨੂੰ ਪੁੱਛਦਾ ਹੀ ਕੋਈ ਨਹੀਂ, ਇਕੱਠਾ ਹੀ ਚਲਾਇਆ, ਸਾਰੀ ਗੱਲ ਹੀ ਖਤਮ ਕਰਤੀ। ਹੁਣ ਸਰਕਾਰ ਨੇ ਕਾਨੂੰਨ ਹੀ ਬਣਾ ਦਿੱਤਾ ਵੰਡ ਵੰਡ ਦੇ ਖਿਲਾਫ ਬਣਾਤਾ ਨਾ। ਤੁਸੀਂ ਦਿਖਾਓ, ਕਹਿ ਕੇ ਵੀ ਇਹ ਖੂਹ ਤੋਂ ਪਾਣੀ ਨਾ ਭਰ, ਕਹਿ ਇੱਥੇ ਤੂੰ ਨਹਾ ਨਹੀਂ ਸਕਦਾ ਸਰੋਵਰ ਕਰਕੇ ਦਿਖਾਓ, ਇਹ ਤੀਰਥ ਤੇ ਨਹੀਂ ਜਾ ਸਕਦਾ।
ਆਪੇ ਜਾਣੈ ਆਪੇ ਦੇਇ, ਆਖੈ ਸੇ ਭਿ ਕੇਈ ਕੇਈ।
ਦੁਨੀਆ ਦੇ ਲੋਕ ਜੋ ਮਰਜ਼ੀ ਕਹਿੰਦੇ ਰਹਿਣ, ਕੋਈ ਕੁਝ ਕਹਿੰਦਾ ਰਹੇ, ਆਪਣੇ ਆਪਣੇ ਸਾਡੇ ਖਿਆਲ।
ਜਿਸ ਨੋ ਬਖਸੇ ਸਿਫਤਿ ਸਾਲਾਹ, ਨਾਨਕ ਪਾਤਿਸਾਹੀ ਪਾਤਿਸਾਹੁ।
ਬਸ ਆਹ ਅਖੀਰਲੀ ਗੱਲ, ਦੁਨੀਆ ਦੇ ਪਦਾਰਥ ਛੱਡੋ, ਕਿਸੇ ਨੂੰ ਵੱਧ ਦੇ ਤੇ ਕਿਸੇ ਨੂੰ ਘੱਟ ਦੇ ਤੇ, ਕੋਈ ਮੰਗਦਾ ਕੋਈ ਨਹੀਂ ਮੰਗਦਾ। ਅੱਜ ਸਿਫਤ ਸਾਲਾਹ ਕਿਸੇ ਨੂੰ ਬਖਸ਼ਿਸ਼ ਕਰੇ ਨਾ, ਉਹ ਪਾਤਸ਼ਾਹ ਦਾ ਪਾਤਸ਼ਾਹ ਸੰਸਾਰੀ ਧਨ ਕਿੰਨਾ ਹੀ ਦੇ ਦੇਵੇ, ਉਹ ਪਾਤਸ਼ਾਹ ਨਹੀਂ ਹੈ, ਕੰਗਾਲ ਹੈ। ਇੱਕ ਕੰਗਾਲ ਲਫ਼ਜ਼ ਆਇਆ, ਕੰਗਾਲ, ਰੰਕ, ਰੰਕ ਵੀ ਲਫ਼ਜ਼ ਆਇਆ, ਕੰਗਾਲ ਵੀ ਆਇਆ। ਕੰਗਾਲ ਲਫ਼ਜ਼ ਹੈਗਾ ਉਰਦੂ ਦਾ, ਰੰਕ ਲਫ਼ਜ਼ ਹੈ ਹਿੰਦੀ ਦਾ। ਸੋ ਜਾਣੇ ਇੰਦਰ ਸਿਓ ਰੰਕ, ਕਬੀਰ ਨੇ ਵਰਤਿਆ ਰੰਕ ਲਫ਼ਜ਼। ਇੰਦਰ ਰਾਜਾ, ਸਭ ਤੋਂ ਅਮੀਰ ਰਾਜਾ ਇੰਦਰ, ਦੇਵਤਿਆਂ ਦਾ ਜੋ ਰਾਜਾ। ਹੁਣ ਜਿਹੜਾ ਕੰਗਾਲ ਲਫ਼ਜ਼ ਹੈ, ਸੰਸਾਰੀ ਧਨ ਜਿੰਨਾ ਮਰਜ਼ੀ ਹੋਵੇ, ਜੇ ਨਾਮ ਨਹੀਂ ਕੰਗਾਲ ਹੈ। ਅਸੀਂ ਕੰਗਾਲ ਆਪਣੀ ਭਾਸ਼ਾ 'ਚ ਉਹਨੂੰ ਕਹਿੰਦੇ ਜਿਹਦੇ ਕੋਲ ਪੈਸਾ ਨਾ। ਸੰਸਾਰੀ ਭਾਸ਼ਾ ਦਾ ਅਰੇ ਭਾਸ਼ਾ ਦਾ ਫਰਕ ਪੈ ਗਿਆ ਨਾ। ਹਰ ਜਗ੍ਹਾ ਸੰਸਾਰੀ ਬੋਲੀ ਔਰ ਗੁਰੂ ਦੀ ਬੋਲੀ ਦਾ ਫਰਕ ਹੈ। ਗੁਰਬਾਣੀ ਦੀ ਬੋਲੀ ਆਪਣੀ ਬੋਲੀ ਹੈ। ਨਾਮ ਨੂੰ ਧਨ ਮੰਨਦੇ ਆ, ਨਾਮ ਤੇ ਬਿਨਾਂ ਜਿਹੜਾ ਧਨ ਉਹਨੂੰ ਮੰਨਦੇ ਹੀ ਨਹੀਂ। ਸਿੰਘ ਇਹਨੂੰ ਠੀਕਰੇ ਕਹਿੰਦੇ ਹੁੰਦੇ ਤੇ ਜਿਹੜੇ ਪੈਸੇ ਹੁੰਦੇ ਸੀ ਨਾ ਚਾਂਦੀ ਦੇ ਰੁਪਈਏ, ਇਹਨੂੰ ਠੀਕਰੇ ਕਹਿੰਦੇ ਹੁੰਦੇ। ਠੀਕਰੀਆਂ ਨਹੀਂ ਹੁੰਦੀਆਂ ਘੜਿਆਂ ਦੀਆਂ, ਐਨੇ ਠੀਕਰੇ ਠੀਕਰੇ ਕਹਿੰਦੇ। ਹੁਣ ਤਾਂ ਵੀ ਠੀਕਰੇ ਕਹਿੰਦੇ ਨੇ ਕਈ, ਹੁਣ ਤਾਂ ਨੋਟ ਹੋ ਗਏ, ਰਹੇ ਨਹੀਂ ਉਹ। ਇਹਨਾਂ ਨੂੰ ਠੀਕਰੇ ਕਹਿੰਦੇ ਹੁੰਦੇ ਤੇ ਕਾਤੇ ਕਹਿਣ ਲੱਗੇ ਜਦੋਂ ਸੁੱਖਾ ਸਿੰਘ ਮਤਾਬ ਨੇ ਠੀਕਰੀਆਂ ਚੱਕ ਕੇ ਲੈ ਕੇ ਗਏ ਨਾ ਇਕੱਠੀਆਂ ਕਰਕੇ ਮੱਸੇ ਰੰਗਣ ਵਾਸਤੇ, ਪੈਸੇ ਕਿੱਥੋਂ ਲੈ ਕੇ ਜਾਣੇ ਤੇ ਠੀਕਰੀਆਂ ਇਕੱਠੀਆਂ ਕਰ ਲਈਆਂ। ਵੀ ਉਹਨੂੰ ਉਹ ਵੜਨਾ ਸੀ ਉੱਥੇ ਜਾ ਕੇ ਵੀ ਅਸੀਂ ਜੀ ਉਹ ਨੰਬਰਦਾਰ ਆ ਪੱਟੀ ਦੇ ਆਏ, ਉਹ ਏਰੀਏ ਦੇ, ਕਿਸੇ ਪਿੰਡ ਦਾ ਨਾਂ ਲੈਤਾ ਹੋਊਗਾ ਵੀ ਅਸੀਂ ਮਾਮਲਾ ਤਾਰਨਾ। ਹੁਣ ਮਾਮਲਾ ਤਾਂ ਉਹਦੇ ਕੋਲੇ ਤਾਰਨਾ ਸੀ। ਪਹਿਰੇਦਾਰਾਂ ਨੇ ਕਿਹਾ ਚਲੇ ਜਾਓ। ਉਦੋਂ ਤਾਂ ਪੈਸੇ ਨੂੰ ਠੀਕਰੇ ਕਹਿੰਦੇ ਸੀ। ਹੁਣ ਇਹ ਧਨ ਜਿਹੜਾ ਸੰਸਾਰੀ ਹੈ, ਇਹਨੂੰ ਠੀਕਰੇ ਕਹਿਣ ਵਾਲੇ ਸੀ ਜਿਹੜੇ, ਉਹ ਗੁਰਬਾਣੀ ਦੀ ਭਾਸ਼ਾ ਦੇ ਮੁਤਾਬਕ ਕਹਿੰਦੇ ਸੀ। ਇਹ ਧਨ ਨੂੰ ਧਨ ਨਹੀਂ ਮੰਨਦੇ, ਗੁਰਬਾਣੀ ਨਾਮ ਧਨ ਨੂੰ ਧਨ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਇਹ ਬਖਸ਼ਿਸ਼ ਹੈ। ਅਸੀਂ ਸਮਝਦੇ ਹਾਂ ਸੰਸਾਰੀ ਆਦਮੀ ਸਾਰਾ ਸੰਸਾਰੀ ਧਨ ਨੂੰ ਬਖਸ਼ਿਸ਼, ਸੰਸਾਰੀ ਆਦਮੀ ਸਮਝਦੇ ਨੇ। ਜੇ ਸਿੱਖ ਵੀ ਇਹ ਸਮਝਦੇ ਨੇ ਨਾ ਇਹ ਬਖਸ਼ਿਸ਼ ਹੈ, ਜਿੰਨਾ ਚਿਰ ਸਿੱਖ ਇਹ ਸਮਝਦਾ ਸੰਸਾਰੀ ਧਨ ਬਖਸ਼ਿਸ਼ ਹੈ, ਕੋਈ ਪੁੱਤ ਮਿਲ ਗਿਆ ਬਖਸ਼ਿਸ਼ ਹੈ, ਓਨਾ ਚਿਰ ਉਹ ਗੁਰਬਾਣੀ ਤੋਂ ਹਜ਼ਾਰਾਂ ਹੀ ਕੋਹਾਂ ਦੂਰ ਹੈ, ਸਿੱਖੀ ਤੋਂ ਹਜ਼ਾਰਾਂ ਕੋਹਾਂ ਦੂਰ ਬੈਠਾ। ਉਹਦਾ ਦ੍ਰਿਸ਼ਟੀਕੋਣ ਹੈ ਸੰਸਾਰੀ ਹੈ।
ਜਿੱਦਣ ਉਹ ਇਹ ਹਟ ਗਿਆ ਸਮਝਣ ਤੇ ਵੀ ਇਹ ਬਖਸ਼ਿਸ਼ ਨਹੀਂ ਹੈ, ਬਖਸ਼ਿਸ਼ ਕੁਝ ਹੋਰ ਹੁੰਦੀ ਹੈ, ਉਦੋਂ ਸਿੱਖੀ ਵੱਲ ਨੂੰ ਸਿਰਫ ਉਹਦਾ ਮੂੰਹ ਹੋਊਗਾ, ਨਹੀਂ ਪਿੱਠ ਹੈ ਬੇਮੁਖਾ ਗੁਰੂ ਤੋਂ। ਸਿੱਖੀ ਵੱਲ ਨੂੰ ਮੂੰਹ ਹੋਊਗਾ, ਉਹ ਤੋਂ ਬਾਅਦ ਸਿੱਖੀ ਪੜੂਗਾ, ਸਿੱਖੂਗਾ, ਸਿੱਖਿਆ ਉਹ ਤੋਂ ਬਾਅਦ ਸ਼ੁਰੂ ਕਰੂ। ਉਹਨਾਂ ਨੂੰ ਤਾਂ ਪਿੱਠ ਕਰੀ ਬੈਠਾ। ਇਹ ਸਾਰੇ ਸਿੱਖਾਂ ਦੀ ਪਿੱਠ ਇਸ ਕਰਕੇ ਹੈ, ਸੰਸਾਰੀ ਬੋਲੀ ਸੰਸਾਰੀ ਹੈ ਸਾਡੀ। ਗੁਰਬਾਣੀ ਤਾਂ ਕਹਿੰਦੀ ਹੈ ਇੱਕ ਨਾ ਦੁੱਖ ਭੁੱਖ ਸਦਮਾਰੇ ਵੀ ਦਾਤ ਤੇਰੀ ਦਾਤ ਦੱਸੋ, ਅਸੀਂ ਦਾਤ ਮੰਨਦੇ ਹਾਂ। ਜੇ ਮੰਨਦੇ ਨਹੀਂ ਫਿਰ ਸਿੱਖ ਕਿਹਦੇ ਆ ਬਈ? ਕਿਹਦੇ ਸਿੱਖ? ਸਿੱਖਾਂ ਮਾਇਆਧਾਰੀਆਂ ਦੇ, ਪੰਡਤ ਦੇ ਪੰਡਤ ਮੰਨਦਾ ਤਾਂ ਉਹ ਸਿੱਖਾਂ। ਫਿਰ ਗੁਰਬਾਣੀ ਦੇ ਸਿੱਖ ਦੀ ਨਾਲੇ ਤਾਂ ਬਾਣੀ ਨੂੰ ਇਹਨੂੰ ਸ਼ਬਦ ਗੁਰੂ ਨੂੰ ਦਰਜਾ ਦੇ ਦਿੱਤਾ ਗੁਰੂ ਦਾ। ਗੁਰੂ ਸ਼ਬਦ ਉਹਦਾ ਹੈ ਜਿਹੜਾ ਇਹਦੀ ਗੱਲ ਮੰਨਦਾ ਹੈ, ਇਹ ਗੁਰੂ ਉਹਦਾ ਹੈ ਜਿਹੜਾ ਇਹਦੀ ਗੱਲ ਮੰਨਦਾ ਹੈ। ਜਿਹਨੂੰ ਗੁਰੂ ਮੰਨੀਏ ਤਾਂ ਬਾਉਂਡ ਹੋ ਜਾਈਦਾ ਉਹਦੀ ਗੱਲ ਮੰਨਣ ਦੇ। ਜੇ ਗੁਰ ਗੱਲ ਗੁਰਬਾਣੀ ਦੀ ਮੰਨਣ ਦੇ ਅਸੀਂ ਬਾਉਂਡ ਨਹੀਂ ਹੋਏ ਤਾਂ ਸਾਡਾ ਗੁਰਬਾਣੀ ਨਾਲ ਕੀ ਰਿਸ਼ਤਾ ਰਹਿ ਗਿਆ ਜੀ? ਗੁਰੂ ਨਾਲ ਕਾਹਦਾ ਰਿਸ਼ਤਾ? ਗੱਲ ਅਸੀਂ ਇੱਕ ਨਹੀਂ ਮੰਨਣੀ ਤੇ ਗੁਰੂ ਗੁਰੂ ਦਾ ਰੌਲਾ ਪਾਈ ਜਾਣਾ, ਬਲੈਕਮੇਲ ਕਰਦੇ ਹੋ ਦੁਨੀਆ ਨੂੰ, ਆਪਣੇ ਆਪ ਨਾਲ ਧੋਖਾ ਕਰਦੇ ਹੋ, ਦੁਨੀਆ ਨਾਲ ਧੋਖਾ ਕਰਦੇ ਹੋ? ਕਿਹਦੇ ਨਾਲ ਕਰਦੇ ਹੋ? ਦੁਨੀਆ ਨੂੰ ਤਾਂ ਕੋਈ ਫਰਕ ਨਹੀਂ ਪੈਣਾ ਧੋਖਾ ਕਰੇ ਦਾ, ਆਖਰ ਆਪਣੇ ਨਾਲ ਧੋਖਾ। ਕਹਿੰਦੇ ਲਾਹੇ ਕਾਰਨ ਆਇਆ ਜੱਗ, ਜਨਰਲ ਆਦਮੀ ਨੂੰ ਕਿਹਾ ਸੀ, ਉਹ ਸਾਡਾ ਸੁਭਾਅ ਹੈ। ਲਾਹੇ ਕਾਰਨ ਆਇਆ ਜੱਗ, ਹੋਏ ਮਜੂਰ ਗਿਆ ਠਗਾਏ ਠੱਗ। ਇਹ ਠੱਗ ਨੇ ਦੁਨੀਆ ਨੂੰ ਧੋਖਾ ਦੇਣਾ, ਠੱਗੇ ਆਪ ਜਾਣਾ, ਠਗਾ ਕੇ ਚਲੇ ਜਾਣਾ ਸਭ ਕੁਝ, ਕੱਖ ਵੀ ਨਹੀਂ ਪੱਲੇ ਰਹਿਣਾ ਜਾਂਦੇ ਹਨ। ਓਏ ਮਜ਼ਦੂਰ ਮਜ਼ਦੂਰੀ ਕਰਦਾ ਕਰਦਾ ਸਾਰੀ ਜ਼ਿੰਦਗੀ ਕਰਦਾ ਰਿਹਾ, ਜੋ ਇਕੱਠਾ ਕੀਤਾ ਉਹਨੂੰ ਠਗਾ ਕੇ ਚਲਿਆ ਗਿਆ। ਵੱਡਾ ਠੱਗ ਸਮਝਦਾ ਸੀ ਆਪਣੇ ਆਪ ਨੂੰ, ਵੱਡਾ ਸਿੱਖ ਸਾਬਤ ਕਰਦਾ ਕਰਦਾ ਸਭ ਕੁਝ ਗਵਾ ਕੇ ਚਲਾ ਗਿਆ। ਜੇ ਗੁਰੂ ਦੀ ਗੱਲ ਨਹੀਂ ਮੰਨਣੀ, ਕੌਣ ਗੁਰੂ ਕਿਵੇਂ ਸਾਡਾ? ਅਸੀਂ ਜੋ ਮਰਜ਼ੀ ਕਹੀ ਜਾਈਏ, ਜੇ ਗੁਰੂ ਕਹੂ ਮੇਰਾ ਸਿੱਖ ਹੈ, ਸਿੱਖ ਤਾਂ ਸਰਟੀਫਿਕੇਟ ਦਿਖਾਤਾ। ਯੂਨੀਵਰਸਿਟੀ ਨੇ ਕਿਹਾ ਅਸੀਂ ਤਾਂ ਇਸ਼ੂ ਨਹੀਂ ਕੀਤਾ ਸਰਟੀਫਿਕੇਟ, ਖਬਰੇ ਕਿੱਥੋਂ ਲੈ ਕੇ ਆ ਜਾਲੀ ਹੋ ਜਾਓ ਨਾ ਜੇਲ੍ਹ 'ਚ। ਇਹਨਾਂ ਦਾ ਸਿੱਖੀ ਦਾ ਸਰਟੀਫਿਕੇਟ ਆਪਣਾ ਹੀ ਬਣਾਇਆ ਹੋਇਆ, ਜ਼ਬਾਨੀ ਹੈ। ਸਰਟੀਫਿਕੇਟ ਕਿਹਨੇ ਦੇਣਾ ਹੈ? ਗੁਰੂ ਨੇ ਦੇਣਾ, ਮੇਰਾ ਸਿੱਖ ਹੈ।
ਆਪਣੇ ਆਪ ਲੈ ਲੈਣਾ। ਇਹ ਆਪਣੇ ਦਿਲ ਨੂੰ ਤਸੱਲੀ ਦੇ ਸਕਦੇ ਅਸੀਂ ਕਹਿ ਕੇ ਅਸੀਂ ਸਿੱਖ ਹਾਂ, ਝੂਠੀ ਤਸੱਲੀ। ਅਸਲੀ ਸਿੱਖ ਅਸੀਂ ਹੈ ਨਹੀਂ।